ਸੌ ਪਰਸੈਂਟ ਇਹ ਗੱਲ ਸੀਗੀ, ਕਿਉਂਕਿ ਮੈਂ ਪੰਜਾਬ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਸੀ। ਉਹ ਬੀਜੇਪੀ 'ਚ ਬਹਿ ਕੇ ਪੰਜਾਬ ਦੀ ਗੱਲ ਹੋ ਸਕਦੀ ਆ, ਕਿਉਂਕਿ ਦੂਜੇ ਪਾਸੇ ਪੰਜਾਬ ਨੂੰ ਕਦੇ ਕਾਂਗਰਸ ਦੀ ਪ੍ਰਾਇਓਰਟੀ ਨਹੀਂ ਰਿਹਾ। ਪੰਜਾਬ ਨੂੰ ਕਦੇ, ਮੈਂ ਤਿੰਨ ਵਾਰ ਐਮਪੀ ਬਣਿਆ ਉੱਥੇ, ਮੈਨੂੰ ਕਿਤੇ ਵੀ ਇੱਕ ਜਗ੍ਹਾ ਨਹੀਂ ਉਹਨਾਂ ਨੇ ਦਿੱਤੀ ਜਿੱਥੇ ਮੈਂ ਪੰਜਾਬ ਦੀ ਗੱਲ ਕਰ ਸਕਾਂ। ਤੇ ਉਹ ਸਿਰਫ ਕਠਪੁਤਲੀਆਂ ਜਿਹੜੀਆਂ ਉਹ ਬਣਾ ਕੇ ਰੱਖਦੇ ਸੀ। ਜਿਹੜੀ ਮੈਂ ਆਸ ਲੈ ਕੇ ਆਇਆ ਸੀ, ਅੱਜ ਉਹਨਾਂ ਨੇ ਸੱਚ ਕਰਤੀ। ਹਾਰਨ ਤੋਂ ਬਾਅਦ ਵੀ ਹਾਰਨ ਤੋਂ ਬਾਅਦ ਵੀ ਅਮਿਤ ਸ਼ਾਹ ਜੀ, ਨੱਡਾ ਜੀ ਤੇ ਸਾਡੇ ਪ੍ਰਧਾਨ ਮੰਤਰੀ ਤਿੰਨਾਂ ਨੇ ਮਿਲ ਕੇ ਜਿਹੜਾ ਏ ਉਹ ਮਿਨਿਸਟਰੀ ਦਿੱਤੀ ਆ। ਤੇ ਹੁਣ ਮੇਰਾ ਕੰਮ ਆ ਵੀ ਕਿਵੇਂ ਮੈਂ ਪੰਜਾਬ ਨੂੰ, ਜੋ ਕਹਿੰਦਾ ਸੀ ਮੈਂ ਬ੍ਰਿਜ ਦਾ, ਪੁਲ ਦਾ ਕੰਮ ਕਰੂੰਗਾ, ਉਹ ਕੰਮ ਜਿਹੜਾ ਕਰਨਾ ਏ, ਉਹ ਮੁੱਲ ਆ ਜਿਹੜਾ ਮੈਂ ਪੰਜਾਬ ਦਾ ਮੋੜਨਾ ਏ। ਤੇ ਪਾਰਟੀ ਨੇ ਤੇ ਲੀਡਰਸ਼ਿਪ ਨੇ ਆਪਣਾ ਕੰਮ ਕਰਤਾ। ਤੇ ਇਸ ਕਰਕੇ ਮੇਰੇ ਅੱਜ ਪਰਿਵਾਰ ਜਿੰਨਾ ਖੁਸ਼ ਆ, ਕਿਉਂਕਿ ਬੜੇ ਉਦਾਸ ਸੀ ਕਈ ਦਿਨਾਂ ਦੇ, ਪਰ ਮੈਨੂੰ ਵਿਸ਼ਵਾਸ ਸੀ ਮੋਦੀ ਸਾਹਿਬ ਤੇ ਵੀ ਮੈਨੂੰ ਉਹ ਜੇ ਜੁਆਇਨ ਕਰਾਇਆ, ਉਹ ਪੰਜਾਬ ਲਈ ਕਰਾਇਆ, ਤੇ ਪੰਜਾਬ ਲਈ ਮੈਂ ਕੀ ਕੁਝ ਕਰ ਸਕਾਂ, ਉਹਦੇ ਲਈ ਮੈਨੂੰ ਜ਼ਿੰਮੇਵਾਰੀ ਉਹ ਦੇਣਗੇ ਦੇਣਗੇ। ਦੋ ਦਿਨਾਂ ਬਾਅਦ ਹੀ, ਮੇਰੀ ਹਜੇ ਕੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਦੋ ਦਿਨਾਂ ਬਾਅਦ ਹੀ ਉਹਨਾਂ ਨੇ ਆਪਣੇ ਆਪ ਹੀ ਟੈਲੀਫੋਨ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦੇਤੀ। ਤੇ ਮੈਂ ਅੱਜ ਖੁਸ਼ ਹਾਂ ਵੀ ਜੋ ਮੈਂ ਚਾਹੁੰਦਾ ਸੀ, ਜੋ ਮੇਰੇ ਸੁਪਨੇ ਸੀ ਸਰਦਾਰ ਬੇਅੰਤ ਸਿੰਘ ਦੇ, ਮੇਰੇ ਜੋ ਮੇਰੇ ਪਰਿਵਾਰ ਦੇ, ਉਹ ਸੁਪਨੇ ਪੂਰੇ ਹੋਣਗੇ। ਤੇ ਅੱਜ ਮੇਰੇ ਬੱਚੇ ਵੀ ਬੜੇ, ਮੇਰੇ ਭੈਣ ਦਾ ਬੇਟੀ, ਇਹਨਾਂ ਨੇ ਛੋਟੇ ਨੇ, ਟੈਂਥ 'ਚ ਨੇ, ਤੇ ਕੰਪੇਨ ਕੀਤੀ ਸੀ, ਤੇ ਸਾਰੇ ਪਰਿਵਾਰ ਬੜਾ ਉਦਾਸ ਸੀ ਦੋ ਤਿੰਨ ਦਿਨ ਦਾ। ਪਰ ਅੱਜ ਮੈਂ ਭਾਵਨਾ ਦੇਖ ਰਿਹਾ, ਕਿਉਂਕਿ ਕੱਲ ਦਿੱਲੀ ਆ ਗਏ ਸੀ ਸਾਰੇ, ਤੇ ਅੱਜ ਉਹ ਸਾਰਾ ਪਰਿਵਾਰ ਦੇ ਮੂੰਹ ਤੇ ਵੀ ਰੌਣਕਾਂ, ਖੁਸ਼ੀਆਂ ਏ। ਤੇ ਅੱਗੇ ਨਾਲੋਂ ਮਿਨਿਸਟਰੀ ਮਿਲ ਜਾਣਾ ਇੱਕ ਇੱਕ ਬਹੁਤ ਇਦੋਂ ਉੱਤੇ ਗੱਲ ਹੀ ਕੋਈ ਨਹੀਂ ਹੁੰਦੀ। ਤੇ ਮੈਂ ਸਮਝਦਾ ਮੈਂ ਵੀ ਕੋਈ ਪੰਜਾਬ ਲਈ ਕਸਰ ਨਹੀਂ, ਕਮੀ ਨਹੀਂ ਛੱਡੂੰਗਾ। ਤੇ ਅੱਜ ਮੇਰੇ ਜਿੱਥੇ ਮੋਦੀ ਸਾਹਿਬ ਦਾ, ਮੈਂ ਅਮਿਤ ਸ਼ਾਹ ਜੀ ਦਾ ਧੰਨਵਾਦੀ ਹਾਂ, ਜਿੱਥੇ ਮੈਨੂੰ ਤੇ ਮੇਰੇ ਪਰਿਵਾਰ ਦੇ ਮੂੰਹ ਤੇ ਵੀ ਖੁਸ਼ੀਆਂ ਲਿਆਂਦੀਆਂ ਅੱਜ ਉਹਨਾਂ ਨੇ। ਮੇਰੇ ਘਰੇ ਵੀ ਅੱਜ ਮਠਿਆਈਆਂ ਵੰਡੀਆਂ ਜਾ ਰਹੀਆਂ, ਲੱਡੂ ਵੰਡੇ ਜਾ ਰਹੇ ਆ। ਤੇ ਜਿਹੜਾ ਮੇਰਾ ਵਰਕਰ ਕਾਰੀਕਰਤਾ ਬੀਜੇਪੀ ਦਾ, ਜਿਹੜਾ ਉਹ ਨਮੋਸ਼ ਹੋ ਗਿਆ ਸੀ ਇੰਨਾ ਜਿੱਤਣ ਦੇ ਬਾਵਜੂਦ ਵੀ, ਅੱਜ ਉਹ ਕਾਰੀਕਰਤਾ ਦੁਬਾਰਾ ਢੋਲ ਵਜਾ ਰਿਹਾ, ਅੱਜ ਭੰਗੜੇ ਪਾ ਰਿਹਾ। ਤੇ ਅੱਜ ਤੁਸੀਂ ਦੇਖਿਓ ਸ਼ਾਮ ਨੂੰ ਲੁਧਿਆਣੇ 'ਚ ਵੀ, ਪੰਜਾਬ 'ਚ ਵੀ ਕਿਵੇਂ ਆਤਿਸ਼ਬਾਜ਼ੀਆਂ ਵੀ ਚੱਲਣਗੀਆਂ, ਢੋਲ ਵੀ ਵੱਜਣਗੇ।
उम्मीद थी आपको?
ਉਮੀਦ ਤੇ ਬੰਦਾ ਜਿਉਂਦਾ, ਉਮੀਦ ਕਿਵੇਂ ਨਹੀਂ ਸੀ? ਪਰ ਕਿਤੇ ਨਾ ਕਿਤੇ ਜਦੋਂ ਬੰਦਾ ਹਾਰ ਜਾਂਦਾ ਨਾ, ਉਹਦਾ ਹੱਕ ਨਹੀਂ ਰਹਿੰਦਾ, ਉਹ ਉਹ ਗੱਲ ਆਪਣੇ ਹੱਕ ਨਾਲ ਨਹੀਂ ਕਹਿ ਸਕਦਾ। ਇੱਕ ਉਹਨਾਂ ਦੇ ਵੱਲੋਂ ਤਾਂ ਪਹਿਲਾਂ ਕੋਈ ਕਸਰ ਹੀ ਨਹੀਂ ਛੱਡੀ ਗਈ ਸੀ, ਪਰ ਉਹਦੇ ਬਾਵਜੂਦ ਵੀ ਅੱਜ ਤਾਂ ਮਤਲਬ ਉਹਨਾਂ ਨੇ ਖਰੀਦ ਹੀ ਲਿਆ। ਇਦੋਂ ਵੱਧ ਮੈਂ ਕੀ ਕਹਿ ਸਕਦਾ? ਮੈਂ ਹੀ ਕਿਉਂ, ਮੈਂ ਇਕੱਲਾ ਹੀ ਕਿਉਂ? ਪਰ ਸਾਰੇ ਦੇਸ਼ 'ਚ ਬੜੇ ਐਮਪੀ ਬਣੇ ਨੇ, ਪਰ ਮੈਨੂੰ ਹਾਰਨ ਤੋਂ ਬਾਵਜੂਦ ਵੀ ਉਹਨਾਂ ਨੇ ਬਣਾਤਾ। ਮੇਰੇ ਕੋਲ ਤਾਂ ਕੋਈ ਸ਼ਬਦ ਹੀ ਨਹੀਂ। ਮੈਂ ਤਾਂ ਉਹਨਾਂ ਦਾ ਅੱਜ ਤੋਂ ਬਾਅਦ, ਪਹਿਲਾਂ ਵੀ ਮੈਂ
लुधियाना की अगर बात करें, किस तरीके से रहने वाला है, कौन कौन से मुद्दे होंगे जिस पर आप काम करेंगे अब?
ਦੇਖੋ, ਮੈਂ ਕਿਸੇ ਨਾਲ ਕੋਈ ਫਰਕ ਨਹੀਂ ਹੈ। ਇਸ ਵੇਲੇ ਜਦੋਂ ਮੰਤਰੀ ਬਣਾਂਗੇ ਤਾਂ ਮੇਰੇ ਲਈ ਸਾਰੀਆਂ ਪਾਰਟੀਆਂ, ਸਾਰੇ ਲੀਡਰ ਇੱਕ ਨੇ। ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਜ਼ਿੰਮੇਵਾਰੀ ਇਸ ਵੇਲੇ ਪੰਜਾਬ ਆ, ਪੰਜਾਬ ਪ੍ਰਾਇਓਰਟੀ ਆ, ਤੇ ਉਹਦੇ ਵਿੱਚ ਜੋ ਵੀ ਰੋਲ ਅਦਾ ਨਿਭਾ ਸਕੂੰਗਾ, ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਰਹਿਨਮਾਈ ਥੱਲੇ ਪੰਜਾਬ ਨੂੰ ਸਾਰੀਆਂ ਪਾਰਟੀਆਂ ਚਾਹੇ ਕੋਈ ਹੋਵੇ, ਉਹਨਾਂ ਸਾਰਿਆਂ ਨੂੰ, ਉਹ ਜੋ ਮਰਜ਼ੀ ਕਹਿੰਦੇ ਰਹਿਣ, ਜੋ ਮੈਂ ਨਹੀਂ ਕਿਸੇ ਦੇ ਖਿਲਾਫ ਬੋਲੂੰਗਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਮੇਰੀ ਇਸ ਵੇਲੇ ਵੱਡੀ ਭੂਮਿਕਾ ਏ, ਵੱਡੇ ਭਰਾ ਵਾਲੀ ਜ਼ਿੰਮੇਵਾਰੀ ਹੈ ਸੈਂਟਰ ਦੀ, ਉਹ ਮੈਂ ਅਦਾ ਕਰਾਂਗਾ।
परिवार किस तरीके से खुश है?
ਪਰਿਵਾਰ ਅੱਜ ਬਾਗੋ ਬਾਗ ਆ। ਪੰਜਾਬ ਪਰਿਵਾਰ ਨੂੰ ਹਜੇ ਮੈਂ ਦੱਸਿਆ ਨਹੀਂ ਸੀ ਤੇ ਹੁਣ ਆ ਕੇ ਤੁਸੀਂ ਪਹਿਲਾਂ ਘੇਰ ਲਿਆ, ਤੇ ਹੁਣ ਅੱਜ ਦੇਖ ਲਓ, ਹੁਣ ਪੰਜਾਬ ਸਾਰੇ ਸਾਰੇ ਖੜੇ ਆ ਭੈਣ ਭਾਈ, ਇਸ ਵੇਲੇ ਚਿਹਰਿਆਂ ਤੇ ਰੌਣਕਾਂ ਏ। ਉਹ ਪ੍ਰਮਾਤਮਾ ਦੇ ਉਹ ਪ੍ਰਮਾਤਮਾ ਦਾ ਇਹ ਸਭ ਕੁਝ ਜਿਹਨੇ ਦਿੱਤਾ ਏ, ਉਹ ਪਲ 'ਚ ਪਲ 'ਚ ਅਰਸ਼ ਤੋਂ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦਾ ਏ। ਬਸ।
ਮੈਂ ਉਸ ਆਪਣੇ ਪਰਮਾਤਮਾ ਦਾ ਪਹਿਲਾਂ ਸ਼ੁਕਰਾਨਾ ਕਰਦੀ ਹਾਂ ਕਿ ਉਸ ਨੂੰ ਇਸ ਪਦਵੀ ਤੇ ਵਾਹਿਗੁਰੂ ਨੇ ਪਹੁੰਚਾਇਆ ਤੇ ਬਾਕੀ ਬੀਜੇਪੀ ਦੀ ਗਵਰਨਮੈਂਟ ਨੇ, ਮੋਦੀ ਜੀ ਨੇ ਔਰ ਅਮਿਤ ਸ਼ਾਹ ਜੀ ਉਹਨਾਂ ਨੇ ਉਹਦਾ ਸਾਥ ਦਿੱਤਾ ਔਰ ਉਸ ਨੂੰ ਇਹੀ ਉਹਨਾਂ ਨੂੰ ਆਸ ਸੀ ਉਸ ਤੇ ਪੰਜਾਬ 'ਚ ਕੰਮ ਕਰਨ ਦੀ ਤੇ ਉਹਨੂੰ ਅੱਜ ਇਹ ਪਦਵੀ ਮਿਲੀ।
ਪਰਿਵਾਰ ਨੇ ਬੜਾ ਦਰਦ ਹੰਡਾਇਆ, ਬਹੁਤ ਔਖਾ ਸਮਾਂ ਵੀ ਵੇਖਿਆ, ਅ, ਉਸ ਤੋਂ ਬਾਅਦ ਹੁਣ ਇਹ ਖੁਸ਼ੀ ਆਈ ਹੈ, ਕੀ ਕਹੋਗੇ ਪੰਜਾਬ ਦੀ ਜਨਤਾ ਨੂੰ?
ਹਾਂਜੀ, ਦੇਖੋ, ਬੀਜੇਪੀ ਚੇਂਜ ਪਾਰਟੀ ਕਰਨ 'ਚ ਥੋੜਾ ਬਹੁਤ ਦਾਦਾ ਜੀ ਦਾ ਉਹਨਾਂ ਦਾ ਨਾਂ ਸੀ, ਪਰ ਉਹ ਥੋੜੀ ਪ੍ਰੋਬਲਮ ਆਈਆਂ ਔਰ ਅਸੀਂ ਬਹੁਤ ਮਿਹਨਤ ਕੀਤੀ। ਚਲੋ, ਲੁਧਿਆਣੇ ਵਾਲੇ ਨੇ, ਸ਼ਹਿਰਾਂ ਨੇ ਸਾਨੂੰ ਬਹੁਤ ਸਾਡਾ ਸਾਥ ਦਿੱਤਾ। ਥੋੜੀ ਪ੍ਰੋਬਲਮ ਸੀ ਪਰ ਅਸੀਂ ਉਹ 'ਚੋਂ ਚਲੋ ਨਿਕਲ ਗਏ, ਪਰ ਸਾਡਾ ਗਵਰਨਮੈਂਟ ਨੇ ਬਹੁਤ ਸਾਥ ਦਿੱਤਾ ਔਰ ਅੱਜ ਉਸ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤੇ ਜੋ ਉਹਨਾਂ ਨੂੰ ਆਸ ਬਿੱਟੂ ਨੂੰ ਰੱਖ ਕੇ ਇਹ ਪਾਰਟੀ 'ਚ ਆਏ ਸੀ, ਇਹ ਸਾਨੂੰ ਵੀ ਉਤਸ਼ਾਹ ਵਾ। ਮੇਰਾ ਵੀ ਦਿਲ ਕਰਦਾ ਕਿ ਮੈਂ ਪੰਜਾਬ 'ਚ ਆਪਣੇ 'ਚ ਜਾ ਕੇ ਲੁਧਿਆਣੇ 'ਚ ਕੰਮ ਉਹਦੇ ਨਾਲ ਬਰਾਬਰ ਕਰਾਂ, ਕਿਉਂਕਿ ਅਸੀਂ ਵੀ ਗਲੀ ਗਲੀ ਜਾ ਕੇ ਦੇਖਿਆ ਜੋ ਲੋਕ ਅੱਜ ਪੰਜਾਬ ਦੇ ਬਹੁਤ ਨਸ਼ੇ ਤੋਂ, ਗਰੀਬੀ ਤੋਂ ਬਹੁਤ ਜ਼ਿਆਦਾ ਦੁਖੀ, ਇਸ ਟਾਈਮ ਕੋਈ ਕੰਮ ਨਹੀਂ ਚੱਲ ਰਿਹਾ। ਇਹ ਤੁਸੀਂ ਵੀ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਤੇ ਇਹ ਸਾਨੂੰ ਗਵਰਨਮੈਂਟ ਤੇ ਵੀ ਔਰ ਬਿੱਟੂ ਤੇ ਵੀ ਮੈਨੂੰ ਆਪਣੇ ਬੱਚੇ ਤੇ ਆਸ ਆ।
ਬਤੌਰ ਮਾ ਬਤੌਰ ਮਾਤਾ ਕੋਈ ਸੁਨਾ ਕੋਈ ਇਹੋ ਜਿਹੀ ਸਲਾਹ ਦਓਗੇ ਕਿ ਬਿੱਟੂ ਆਹ ਕਰਨਾ ਹੈ, ਆਹ ਨਹੀਂ ਕਰਨਾ?
ਮਾਂ ਹਾਂ, ਨਹੀਂ, ਮੈਂ ਬਿੱਟੂ ਨੂੰ ਇਹੀ ਸਲਾਹ ਦਊਂਗੀ ਕਿ ਆਪਣਾ ਕੰਮ ਤੇ ਧਿਆਨ ਦੇ ਕੇ ਕੰਮ ਵੱਲ ਕਰਕੇ ਆਪੋਜੀਸ਼ਨ ਨੇ ਜੋ ਮਰਜ਼ੀ ਬੋਲਣਾ ਹੁੰਦਾ ਕਰਨਾ, ਲੇਕਿਨ ਅੱਜ ਸਾਡਾ ਸਿਰਫ ਸਾਡੀ ਏਕਤਾ ਸਾਡੀ ਸਭ ਤੋਂ ਪਹਿਲੀ ਹੈਗੀ ਕਿ ਸਰਦਾਰ ਬੇਅੰਤ ਸਿੰਘ ਜੀ ਦਾ ਜੋ ਖੂਨ ਡੁੱਲਿਆ ਉਹਨੂੰ ਅਸੀਂ ਜਾਇਆ ਨਹੀਂ ਜਾਣ ਦੇਣਾ। ਸਾਡਾ ਅੱਜ ਪੰਜਾਬ ਦੁਬਾਰਾ ਤੋਂ ਉੱਥੇ ਚਲਿਆ ਗਿਆ। ਰੋਜ਼ ਮਾਰ ਧਾੜ ਹੋ ਰਹੀ ਹੈ ਪੰਜਾਬ 'ਚ ਔਰ ਨਸ਼ਿਆਂ ਦੀ ਨਦੀਆਂ ਵਹਿ ਰਹੀਆਂ ਨੇ, ਪਰ ਲੁਧਿਆਣੇ ਦੇ ਅੰਦਰ ਵੜ ਕੇ ਦੇਖੋ ਤੁਸੀਂ ਹਾਲ ਕੀ ਆ। ਅਸੀਂ ਉਹਨੂੰ ਠੀਕ ਕਰਨਾ। ਬਾਕੀ ਸਾਡੀ ਇੰਡਸਟਰੀ ਸਾਰੀ ਮਤਲਬ ਬਹੁਤ ਗਲੀਆਂ ਨਾਲ ਜੋ ਵੀ ਹੈ ਬਹੁਤ ਜ਼ਿਆਦਾ ਪਿੱਛੇ ਚਲਿਆ ਗਿਆ। ਮੈਂ ਇਸੇ ਨੂੰ ਇਹੀ ਜ਼ੋਰ ਦਊਂਗੀ ਕਿ ਵੱਧ ਤੋਂ ਵੱਧ ਕੰਮ ਕਰਕੇ ਦਿਖਾਵੇ ਔਰ ਅੱਛਾ ਅੱਗੇ ਵਾਸਤੇ ਫਿਊਚਰ ਪੰਜਾਬ ਦਾ ਕਰੇ। ਧੰਨਵਾਦ।
ਦੇਖੋ ਕੈਮਰਾ।
पंजाबी।
अब सब इनको पहले पता ही नहीं था।
Punjabi.
अभी जब मैं प्राइम मिनिस्टर हाउस से आया हूं तो उनको पता चला है।
ਦੇਖੋ, ਅਸੀਂ ਤੇ ਜਿੱਤ ਗਏ ਹਾਂ। ਬਹੁਤ ਵੱਡੀ ਜਿਹੜੀ ਅਰਬਨ ਤੋਂ ਤੇ ਅਸੀਂ ਜਿੱਤੇ ਹੋਏ ਸੀ।
पहली बात, मैं बिल्कुल आपने ठीक कहा क्योंकि आप मेरे आज से पंद्रह साल से, बीस साल से आप मेरे दोस्त हैं।
ਇਹ ਜਿਹੜੇ ਰੂਰਲ ਚ ਕੱਲੇ ਮੈਦਾਨ 'ਚ ਫਿਰ ਕੇ ਇਹਨਾਂ ਨੇ ਵੋਟਾਂ 'ਚ ਉਹਦੇ 'ਚ ਹੀ ਖੁਸ਼ ਹੋ ਰਹੇ ਸੀ। ਕੋਈ ਨਹੀਂ, ਆ ਗਈ ਬੀਜੇਪੀ।
मैं कभी भी मतलब अपने बात कहने में पीछे नहीं हटता, लेकिन वो कहने का तरीका होता है।
ਅਸੀਂ ਪੰਜਾਬ ਦਾ ਸੁਧਾਰ, ਸਾਡਾ ਮੋਟਿਵ ਕੀ ਸੀ? ਪੰਜਾਬ। ਉਹ ਅਸੀਂ ਸ਼ੁਰੂਆਤ ਕਰ ਦੇਣੀ ਹੈ।
मैं कभी किसी को गाली गलौज पे नहीं पहुंचा, लेकिन आज देखो इससे
अ, आप लगातार गांव-गांव में घूमी हो, क्या देखा आपने अगर बात करें?
ਦੇਖੋ, गांव में गांव में तो गांव 'ਚ ਤੇ ਵੜਨ ਹੀ ਨਹੀਂ ਦਿੱਤਾ।
बड़ी बात क्या होगी, देश में बहुत एमपी जीते हैं पर लेकिन हम जीत ना पाए और फिर भी मोदी साहब ने और अमित शाह जी, नड्डा जी ने तो खरीद ही
अगर शहर की बात करें तो शहर में किस तरीके का रहने वाला है, आपके विकास किस तरीके का रहेगा?
ਦੇਖੋ, ਸ਼ਹਿਰ ਸ਼ਹਿਰ ਦੇ ਵਿੱਚ ਏਮਸ, ਆਈਆਈਟੀ, ਆਈਆਈਐਮਸ, ਦੇਖੋ ਵੱਡੀਆਂ ਵੱਡੀਆਂ ਚੀਜ਼ਾਂ ਲਿਆਉਣੀਆਂ ਨੇ।
लिया ना punjab. ना प्रायोरिटी होने पे, ना ना पाना, फिर भी कैबिनेट में लाना, इससे बड़ी बात कोई हो नहीं सकती।
ਉਹ ਉਦੋਂ ਹੀ ਲਿਆ ਸਕਦੇ ਸੀ। ਸ਼ਹਿਰ ਵਾਲੇ ਸਾਰੇ ਸਮਝ ਗਏ। ਪਿੰਡਾਂ 'ਚ ਵੜਨ ਦਿੰਦੇ, ਅਸੀਂ ਪਿੰਡਾਂ 'ਚ ਵੀ ਲੈ ਜਾਣੀ ਸੀ ਵੋਟ।
और अब जिम्मेदारी और बढ़ गई है भाई, punjab उन्होंने तो अपना काम कर दिया, अब मेरा काम शुरू होता है जी कैसे मैंने बीजेपी को और कैसे मैंने वहां पे punjab खुशहाल बनाना है दोबारा, जो बाहर जा रहा है, जो ड्रग्स में
ਪਰ ਉਹ ਖਲ ਜਿਹੜੇ ਕੱਲੇ ਮੈਦਾਨ 'ਚ ਉਹਨਾਂ ਨੇ ਕਰਕੇ ਤੇ ਉਹਦੇ 'ਚ ਹੀ ਖੁਸ਼ ਹੋ ਰਹੇ। ਕੋਈ ਨਹੀਂ, ਕਹਿ ਰਹੇ ਸੀ ਨਾ ਬੈਗ ਪੈਕ ਕਰੋ। ਕੋਈ ਨਹੀਂ, ਬੈਗ ਅਸੀਂ ਪੈਕ ਨਹੀਂ ਕਰ ਰਹੇ, ਆ ਰਹੇ ਹਾਂ। ਤੁਸੀਂ ਵੀ ਉੱਥੇ ਰਹੋਗੇ, ਅਸੀਂ ਵੀ ਉੱਥੇ ਹੀ ਰਹਾਂਗੇ।
कितनी खुशी हो रही है आज?
फंसा हुआ है, कर्जे में फंसा है, उसे दोबारा कैसे एक
ਬਹੁਤ। ਰੱਬ ਤੋਂ
जी बिल्कुल,
बेहतर
ਰੱਬ ਤੋਂ ਵੱਡਾ ਕੋਈ ਨਹੀਂ ਹੈ।
रवनीत सिंह बिट्टू के घर पर खुशियां ही खुशियां हैं।
ਜਿਹੜਾ ਅਹੰਕਾਰ ਕਰਦੇ ਮੈਂ ਮੈਂ ਮੈਂ, ਮੈਸੇਜ ਟੂ them, ਰੱਬ ਤੋਂ ਵੱਡਾ ਕੋਈ ਨਹੀਂ ਹੈਗਾ।
लुधियाना से लोकसभा चुनाव हार गए, लेकिन अब आज शाम मंत्रिमंडल में शामिल होने जा रहे हैं। उनका पूरा परिवार।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।